ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਕਿਹਾ ਜਾਏ ਤਾਂ ਕਿ ਆਪਣੇ ਘਰ ਦੇ ਵਿੱਚ ਜਦੋਂ ਕਿ ਚਾਰ ਰਿਸ਼ਤੇਦਾਰ ਆ ਜਾਂਦੇ ਹਨ, 2 ਦਿਨ ਲਈ ਆਉਣ, ਚਾਹੇ 3 ਦਿਨ ਲਈ ਆਉਣ, ਆਪਾਂ ਨੂੰ ਉਹਨਾਂ ਨੂੰ ਵੀ ਸਾਂਭਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ। ਕਹਿ ਜਾਂਦੇ ਹਾਂ ਕਿ ਉਹਨਾਂ ਦੀ 100 ਤਰ੍ਹਾਂ ਆਪਾਂ ਸੇਵਾ ਪਾਣੀ ਕਰਨਾ, ਰੋਟੀ ਪਾਣੀ ਦਾ ਵੀ ਕੀ ਬਣਾਈਏ, ਕੀ ਨਾ ਬਣਾਈਏ, ਕਿਵੇਂ ਇਹਨਾਂ ਨੂੰ ਸਾਂਭੀਏ, ਕਿਵੇਂ ਨਾ ਸਾਂਭੀਏ, ਆਪਾਂ ਨੂੰ ਇੰਨੀ ਕੁ ਗੱਲ ਨੂੰ ਲੈ ਕੇ ਟੈਨਸ਼ਨ ਹੋ ਜਾਂਦੀ ਹੈ। ਸੋ ਮੈਂ ਹਾਂ ਤੁਹਾਡੇ ਨਾਲ ਰਵਨੀਤ। ਉਸੇ ਤਰ੍ਹਾਂ ਹੀ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਦੇ ਸਨੌਰ ਰੋਡ ਦੇ ਉੱਤੇ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਵਿੱਚ, ਜੋ ਕਿਹਾ ਜਾਏ ਕਿ 40 ਸਾਲ ਤੋਂ ਉੱਤੇ ਹੋ ਗਿਆ ਹੈ। ਸੋ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ ਦੇ ਨਾਲ, ਜੋ ਕਿ ਕਿਹਾ ਜਾਏ ਤਾਂ ਕਿ 40 ਸਾਲ ਤੋਂ ਉੱਤੇ ਹੋ ਗਿਆ ਹੈ, ਜੋ ਕਿ ਅਣਗਿਣਤ ਮਰੀਜ਼ਾਂ ਨੂੰ ਇੱਥੇ ਸਾਂਭ ਰਹੇ ਹਨ। ਸੋ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿਵੇਂ ਕਿ ਕਿਹਾ ਜਾਂਦਾ ਕਿ 40 ਸਾਲ ਤੋਂ ਉੱਤੇ ਇਸ ਆਸ਼ਰਮ ਨੂੰ ਹੋ ਗਏ ਨੇ, ਤਾਂ ਜੇ ਡਿਟੇਲ ਦੀ ਗੱਲ ਕਰੀਏ ਤਾਂ ਕਿੰਨਾ ਕੁ ਟਾਈਮ ਹੋ ਗਿਆ ਇਸ ਆਸ਼ਰਮ ਨੂੰ ਚੱਲਦਿਆਂ ਨੂੰ?
ਇਹ ਆਸ਼ਰਮ 1983 'ਚ ਸੰਤ ਬਾਬਾ ਮੋਹਨ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਅਤੇ ਇਹ ਦੁਖਨਿਵਾਰਨ ਸਾਹਿਬ ਤੰਬੂ ਕਨਾਤਾਂ ਲਾ ਕੇ ਕੀਤਾ ਸੀ ਅਤੇ ਉੱਥੋਂ ਫਿਰ ਇਹਨਾਂ ਨੇ SK ਸੈਨਾ DC ਸਾਹਿਬ ਸੀ, ਉਹਨਾਂ ਨੇ ਫਿਰ ਸਾਨੂੰ ਇੱਥੇ ਸ਼ਿਫਟ ਕਰਤਾ ਸੀ। ਇੱਥੇ ਫਿਰ ਅਸੀਂ ਉਰੇ ਤੰਬੂ ਕਨਾਤਾਂ ਲਾ ਕੇ ਬੈਠੇ ਅਤੇ ਉਸ ਤੋਂ ਬਾਅਦ ਫਿਰ 1994 'ਚ ਮਹਾਂਪੁਰਸ਼ ਚੋਲਾ ਛੱਡ ਗਏ ਸੀ ਬਾਬਾ ਮੋਹਨ ਸਿੰਘ ਜੀ। ਫਿਰ ਦਾਸ ਬਾਬਾ ਬਲਬੀਰ ਸਿੰਘ ਜੀ ਆਲ ਇੰਡੀਆ ਪਿੰਗਲਾ ਆਸ਼ਰਮ ਸਨੌਰ ਰੋਡ 'ਤੇ, ਉਹਨਾਂ ਨੂੰ ਦਾਸ ਨੇ ਬਾਬਾ ਜੀ ਨੂੰ ਇਹ ਸੇਵਾ ਦਿੱਤੀ, ਬਾਬਾ ਜੀ ਨੇ ਦਾਸ ਨੂੰ ਸੇਵਾ ਦਿੱਤੀ ਅਤੇ ਅੱਜ ਅਸੀਂ ਇਹ ਸੇਵਾ ਕਰ ਰਹੇ ਹਾਂ। ਅਤੇ ਤੁਸੀਂ ਦੇਖ ਰਹੇ ਹੋ ਇੱਥੇ ਉਦੋਂ ਅਸੀਂ ਤੰਬੂ ਕਨਾਤਾਂ ਲਾਈਆਂ ਹੋਈਆਂ ਸੀ ਅਤੇ ਹੁਣ ਵਿਸ਼ਾਲ ਰੂਪੇ ਧਾਰਨ ਕਰ ਚੁੱਕਾ ਹੈ। ਇਹ ਵੀ ਇੱਕ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ।
ਅਤੇ ਬਾਬਾ ਜੀ, ਜਿਵੇਂ ਕਿ ਚਲੋ ਗੱਲ ਕਰਦੇ ਹਾਂ ਅੱਜ ਦੇ ਟਾਈਮ ਦੇ ਵਿੱਚ, ਜਿਵੇਂ ਹਰ ਇੱਕ ਨੂੰ ਇੱਕ ਆਪਣਾ ਹੁੰਦਾ ਕਿ ਕੋਈ ਆਪਣਾ ਖੁਦ ਨਾ ਬਿਜ਼ਨਸ ਕੋਈ ਸਟਾਰਟ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਵੀ ਆਪਣੀ ਇੱਛਾ ਲੈ ਕੇ ਚੱਲਦਾ ਹੈ, ਕਿ ਤੁਹਾਡੇ ਦਿਮਾਗ ਦੇ ਵਿੱਚ ਜਾਂ ਲਗਾ ਲਓ ਕਿ ਤੁਹਾਡਾ ਐਸਾ ਕੀ ਦਿਲ ਹੋਇਆ ਕਿ ਇਸ ਆਸ਼ਰਮ ਦੀ ਤੁਸੀਂ ਨੀਂਹ ਰੱਖਣੀ ਜ਼ਿਆਦਾ ਜ਼ਰੂਰੀ ਸਮਝੀ, ਜਾਂ ਤੁਹਾਡਾ ਕੀ ਇਹ ਦਿਲ ਦੀ ਇੱਛਾ ਸੀ ਕਿ ਤੁਸੀਂ ਇਹਨਾਂ ਮਰੀਜ਼ਾਂ ਦੀ ਸੇਵਾ ਦੇ ਵਿੱਚ ਲੱਗੇ?
ਸਾਡੇ ਅਸਲ ਵਿੱਚ ਮਾਤਾ ਜੀ ਬਚਪਨ 'ਚ ਸੁਰਗਵਾਸ ਹੋ ਗਏ ਸੀ। ਵੈਸੇ ਸਾਡਾ ਪਿਛੋਕੜ ਅੰਮ੍ਰਿਤਸਰ ਪਿੰਡ ਆ ਅਤੇ ਅਸੀਂ ਬਜ਼ੁਰਗ ਜਿਹੜੇ ਸੀ ਬਾਬਾ ਮੋਹਨ ਸਿੰਘ ਜੀ ਭਗਤ ਪੂਰਨ ਸਿੰਘ ਨਾਲ ਕਰਦੇ ਸੇਵਾ ਅਤੇ ਉਦੋਂ ਫਿਰ ਅਸੀਂ ਜੋ ਮਾਤਾ ਪੂਰੀ ਹੋਣ ਕਰਕੇ ਉੱਥੋਂ ਪਿੰਗਲਵਾੜੇ ਅੰਮ੍ਰਿਤਸਰ 'ਚ ਵੀ ਝੁੱਗੀਆਂ ਝੌਂਪੜੀਆਂ 'ਚ ਮਰੀਜ਼ ਸੀ ਅਤੇ ਇਸ ਕਰਕੇ ਫਿਰ ਉਹਨਾਂ ਨੇ ਭਗਤ ਪੂਰਨ ਸਿੰਘ ਨੇ ਇੱਥੇ ਸਾਨੂੰ ਸ਼ਿਫਟ ਕਰਤਾ ਸੀ। ਇੱਥੇ ਅਸੀਂ ਯਤੀਮਖਾਨਾ ਰਜਿੰਦਰ ਦੇਵਾ ਯਤੀਮਖਾਨਾ ਬੱਸ ਸਟੈਂਡ ਦੇ ਕੋਲ ਆ, ਉੱਥੇ ਸਾਡੀ ਪਰਵਰਿਸ਼ ਹੋਈ ਆ। ਫਿਰ ਉੱਥੇ ਇੱਕ ਕਾਨੂੰਨ ਬਣ ਗਿਆ ਕਿ ਜਿਨ੍ਹਾਂ ਦੇ ਪਿਤਾ ਜੀ ਹੁੰਦੇ ਨੇ ਉਹਨਾਂ ਨੂੰ ਨਹੀਂ ਰੱਖਣਾ ਅਤੇ ਜਿਨ੍ਹਾਂ ਦੇ ਮਾਤਾ ਜੀ ਨੇ ਜਿਨ੍ਹਾਂ ਨੇ ਉਹਨਾਂ ਨੂੰ ਰੱਖਣਗੇ, ਕਿਉਂਕਿ ਪਿਤਾ ਐਵੇਂ ਕਰਦੇ ਸੀ ਕਿ ਬੱਚਿਆਂ ਨੂੰ ਉੱਥੇ ਛੱਡ ਕੇ ਆਸ਼ਰਮ 'ਚ ਜਾਂ ਉੱਥੇ ਯਤੀਮਖਾਨੇ ਛੱਡ ਕੇ ਆਪ ਸ਼ਾਦੀ ਹੋਰ ਕਰਾ ਲੈਣੀ ਅਤੇ ਫਿਰ ਬਾਕੀ ਜਾਇਦਾਦ ਜਿਹੜੀ ਹੁੰਦੀ ਆ ਉਹ ਦੂਸਰੇ ਆ ਕੇ ਵਾਰਸ ਬਣ ਜਾਣੇ। ਇਹ ਕਾਨੂੰਨ 'ਚ ਉਹਨਾਂ ਨੇ ਉੱਥੋਂ ਸਾਨੂੰ ਕੱਢਤਾ ਸੀ। ਫਿਰ ਉੱਥੇ ਭਗਤ ਪੂਰਨ ਸਿੰਘ ਨਾਲ ਅਸੀਂ ਸੇਵਾ ਕਰਦੇ ਰਹੇ।
ਅਤੇ ਫਿਰ ਇੱਥੇ ਕਿਉਂਕਿ ਉਹਨਾਂ ਦੀ ਡਿਊਟੀ ਇੱਥੇ ਸੀ, ਪਟਿਆਲੇ ਸੀ, ਇੱਥੇ ਸਾਡੀ ਲਾਈ। ਅਤੇ ਉਹ ਫਿਰ ਭਗਤ ਪੂਰਨ ਸਿੰਘ ਜੀ ਜਦੋਂ ਇੱਥੇ ਦੁੱਖ ਨਿਵਾਰਨ ਸਾਹਿਬ ਕੋਲ ਆਮ ਮਰੀਜ਼ ਨਾ ਜਿਹੜੇ ਸੀ ਨਾ, ਜਿਵੇਂ ਤੁਸੀਂ ਦੇਖੇ ਹੁਣ ਵੀ ਮੰਗਤੇ ਨੇ, ਤੁਰੇ ਫਿਰਦੇ ਨੇ ਜਿਹੜੇ, ਉਹ ਜਦੋਂ ਤਾਂ ਮਤਲਬ ਕਿ ਜਿੰਨਾ ਚਿਰ ਸਹੀ ਨੇ ਉਹਨਾਂ ਚਿਰ ਤਾਂ ਉੱਥੇ ਕਰਦੇ ਨੇ ਆਪਣਾ ਖਾਣ ਪੀਣ, ਜਦੋਂ ਬਿਮਾਰ ਹੋਏ ਫਿਰ ਉਹਨਾਂ ਨੂੰ ਕੋਈ ਸਾਂਭਦਾ ਨਹੀਂ। ਉਹ ਫਿਰ ਇਸ ਤਰ੍ਹਾਂ ਹੀ ਮਤਲਬ ਕਿ ਉੱਥੇ ਲੈ ਕੇ ਜਾਣੇ, ਕਾਲੀ ਮਾਤਾ ਦੇ ਮੰਦਰ 'ਤੇ ਵੀ ਹੁਣ ਇਸੇ ਤਰ੍ਹਾਂ ਹੀ। ਅਤੇ ਫਿਰ ਇੱਥੇ ਬਾਬਾ ਜੀ ਨੇ ਉੱਥੇ ਅੰਮ੍ਰਿਤਸਰ ਲੈ ਕੇ ਜਾਣੀ। ਔਰ ਮੈਜਰ ਅਜੈਬ ਸਿੰਘ ਸੀ, ਉਹਨਾਂ ਨੇ ਫਿਰ ਆਖਿਆ ਬਾਬਾ ਜੀ ਤੁਸੀਂ ਇਹਨਾਂ ਨੂੰ ਲੈ ਜਾਓ ਅੰਮ੍ਰਿਤਸਰ। ਅੰਮ੍ਰਿਤਸਰ ਕਈ ਮਰੀਜ਼ ਲੈ ਕੇ ਗਏ, ਪਰ ਫਿਰ ਬਾਅਦ 'ਚ ਉਹਦਾ ਉੱਥੇ ਥਾਂ ਦੀ ਘਾਟ ਹੋਣ ਕਰਕੇ ਉੱਥੋਂ ਵੀ ਉਹ ਛੱਡ ਦਿੰਦੇ ਸੀ ਕਿ ਨਹੀਂ ਰੱਖਣਾ। ਹੁਣ ਬਾਬਾ ਜੀ ਇਸ ਚੀਜ਼ 'ਤੇ, ਬਾਬਾ ਮੋਹਨ ਸਿੰਘ ਜੀ ਇਸ ਚੀਜ਼ 'ਤੇ ਬੜੇ ਪਰੇਸ਼ਾਨ ਹੋ ਗਏ ਕਿ ਇਹ ਹੁਣ ਅਸੀਂ ਨਾ ਰੱਖਣ ਜੋਗੇ ਨਾ ਕਿਤੇ ਛੱਡਣ ਜੋਗੇ ਇਹਨਾਂ ਨੂੰ ਰਸਤੇ 'ਚ। ਉਹ ਤੋਂ ਫਿਰ ਇੱਕ ਮਰੀਜ਼ ਸੀ ਇੱਥੇ ਦੁੱਖ ਨਿਵਾਰਨ ਤੋਂ, ਅਤੇ ਉਹਨੂੰ ਕਹਿੰਦੇ ਕਿ ਤੁਸੀਂ ਇਹਨੂੰ ਲੈ ਜਾਓ, ਅਤੇ ਉਹਨਾਂ ਨੇ ਬਾਬਾ ਮੋਹਨ ਸਿੰਘ ਜੀ ਨੇ ਉਹਨੂੰ ਜਵਾਬ ਦੇ ਦਿੱਤਾ ਸੀ। ਅਤੇ ਉਹ ਕਹਿੰਦੇ ਸੀ ਕਿ ਦੇਖੋ ਮੈਨੇਜਰ ਸਾਹਿਬ, ਅਸੀਂ ਉੱਥੇ ਜਾਂਦੇ ਹਾਂ, ਉੱਥੇ ਦਾਖਲ ਨਹੀਂ ਕਰਦੇ ਅਤੇ ਮੈਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਕੋਈ ਥਾਂ ਦੀ ਉੱਥੇ ਘਾਟ ਆ। ਅਤੇ ਇਸ ਕਰਕੇ ਫਿਰ ਉਹਨਾਂ ਨੇ ਆਖਿਆ ਕਿ ਤੁਸੀਂ ਇੱਥੇ ਕਿਉਂ ਨਹੀਂ ਸ਼ੁਰੂ ਕਰਦੇ ਆਸ਼ਰਮ। ਅਤੇ ਇੱਥੇ ਉੱਥੇ SK ਸੈਨਾ DC ਸਾਹਿਬ ਸੀ, ਕਹਿੰਦੇ ਇੱਥੇ ਥਾਂ 'ਤੇ ਤੁਹਾਡਾ ਜੇ ਆਸ਼ਰਮ ਹੌਲੀ ਹੌਲੀ ਜਿਵੇਂ ਵੱਧਦਾ ਜਾ ਰਿਹਾ ਪੇਸ਼ੈਂਟ, ਅਤੇ ਇਸ ਕਰਕੇ ਤੁਸੀਂ ਇੱਥੇ ਛੱਡ ਕੇ ਇੱਥੇ ਸਨੌਰ ਰੋਡ ਉਹਨਾਂ ਨੇ ਫਿਰ ਸਾਨੂੰ ਸ਼ਿਫਟ ਕਰਤਾ ਸੀ।
ਜੀ। ਅਤੇ ਬਾਬਾ ਜੀ, ਜਿਵੇਂ ਪੇਸ਼ੈਂਟ ਹੈਗੇ ਨੇ, ਕੁਛ ਬਲਾਈਂਡ ਨੇ, ਕੁਛ ਚੱਲ ਫਿਰ ਨਹੀਂ ਸਕਦੇ, ਕੁਛ ਮੈਂਟਲੀ ਅਪਸੈਟ ਨੇ, ਅਤੇ ਜਿਵੇਂ ਕਿ ਤੁਸੀਂ ਗੱਲ ਕਰੋ ਇੱਥੇ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਹੈ ਨਾ, ਇਹ ਤੁਹਾਨੂੰ ਮਤਲਬ ਕਿ ਕਿਵੇਂ ਪਤਾ ਲੱਗਦਾ ਹੈ ਜਾਂ ਕੋਈ ਆਪ ਛੱਡ ਕੇ ਜਾਂਦੇ ਨੇ ਜਾਂ ਇਹਦੇ ਬਾਰੇ ਥੋੜ੍ਹੀ ਜਾਣਕਾਰੀ?
ਇਵੇਂ ਆ ਕਿ ਅਸੀਂ ਜਿਹੜੇ ਨੇ ਇੱਥੇ ਸਾਡੇ ਕੋਲ ਜ਼ਿਆਦਾ ਲਵਾਰਸ ਨੇ, ਜਿਹੜੇ ਆਮ ਜਿਵੇਂ ਬਾਜ਼ਾਰਾਂ ਬਜ਼ੂਰਾਂ ਸੜਕਾਂ 'ਤੇ ਤੁਰੇ ਫਿਰਦੇ, ਜਿਹਨਾਂ ਕੋਈ ਵਾਲੀ ਵਾਰਸ ਨਹੀਂ, ਕੋਈ ਪਤਾ ਨਹੀਂ, ਅਤੇ ਉਹ ਵੀ ਸਾਡੇ ਕੋਲ ਜ਼ਿਆਦਾ ਪੁਲਿਸ ਵਾਲੇ ਛੱਡ ਜਾਂਦੇ ਨੇ, ਰਜਿੰਦਰਾ ਹਸਪਤਾਲ 'ਚ ਵਾਲੇ ਛੱਡ ਜਾਂਦੇ ਨੇ, ਕਿਉਂਕਿ ਕਈ ਵਾਰ ਐਕਸੀਡੈਂਟ ਜਾਂ ਕੋਈ ਇਸ ਤਰ੍ਹਾਂ ਹੋ ਜਾਂਦਾ, ਰਜਿੰਦਰਾ ਹਸਪਤਾਲ 'ਤੇ ਇਸ ਤਰ੍ਹਾਂ ਹੀ ਛੱਡ ਕੇ ਜਾਂਦੇ ਨੇ ਕਿ ਕੋਈ ਨਾ ਕੋਈ ਬਿਮਾਰ ਹੋਇਆ ਪਿਆ ਹਸਪਤਾਲ ਚਲਾ ਗਿਆ, ਫਿਰ ਉਹਨਾਂ ਵਾਲੀ ਵਾਰਸ ਕੋਈ ਨਹੀਂ ਹੁੰਦਾ, ਫਿਰ ਉਹ ਇੱਥੇ ਛੱਡ ਜਾਂਦੇ ਨੇ। ਅਤੇ ਇਸੇ ਤਰ੍ਹਾਂ ਹੀ ਸਾਨੂੰ ਫਿਰ ਪੁਲਿਸ ਵਾਲੇ ਦੇ, ਜੇ ਅਸੀਂ ਕੋਈ ਵੀ ਹੁਣ ਜਿਵੇਂ ਮੰਨ ਲਓ ਮੁਹੱਲੇ 'ਚ ਆ ਜਾਂ ਕਿਸੇ ਆ, ਅਸੀਂ ਉਸ ਤਰ੍ਹਾਂ ਲੈ ਕੇ ਨਹੀਂ ਕਿਸੇ ਨੂੰ ਵੀ ਆਉਂਦੇ, ਅਸੀਂ ਉਹਨਾਂ ਨੂੰ ਇਹੀ ਆਖਦੇ ਹਾਂ ਕਿ ਪੁਲਿਸ ਕੋਲੋਂ ਲਿਖਾ ਕੇ ਛੱਡ ਜਾਓ ਸਾਡੇ ਕੋਲ। ਇਸ ਤਰ੍ਹਾਂ ਅਸੀਂ ਉਹ ਦਾਖਲ ਕਰਦੇ ਹਾਂ। ਬਾਕੀ ਅਸੀਂ ਵਾਰਸ ਵਾਲਿਆਂ ਨੂੰ ਤਾਂ ਜਲਦੀ ਦਾਖਲ ਨਹੀਂ ਕਰਦੇ, ਕਿਉਂ ਵਾਰਸ ਵਾਲਿਆਂ ਦੇ ਅਸੀਂ ਜ਼ਿਆਦਾ ਉਹਨਾਂ ਨੂੰ ਆਖਿਆ ਕਿ ਸਾਨੂੰ ਇੱਥੇ ਡੋਨੇਸ਼ਨ ਦਿਓ ਤਾਂ ਅਸੀਂ ਉਹ ਰੱਖਾਂਗੇ।
ਅਤੇ ਬਾਬਾ ਜੀ, ਜਿਵੇਂ ਕਿ ਅਣਗਿਣਤ ਮਰੀਜ਼ ਨੇ ਇੱਥੇ, ਅਤੇ ਉਹਨਾਂ ਦਾ ਖਾਣਾ ਪੀਣਾ ਵੀ ਇਵੇਂ ਤਾਂ ਫਿਰ ਬਹੁਤ ਮੁਸ਼ਕਿਲ ਆਉਂਦੀ ਹੋਣੀ ਵੀ ਇਹਨਾਂ ਦਾ ਜਿਵੇਂ ਕਿ ਰਹਿਣਾ ਸਹਿਣਾ ਜੋ ਹੈ, ਖਾਣਾ ਪੀਣਾ, ਇਹ ਕਿਵੇਂ ਚੱਲਦਾ?
ਇਵੇਂ ਆ ਕਿ ਇੱਥੇ ਖਾਣਾ ਪੀਣਾ ਸੰਗਤ ਵੱਲੋਂ ਦੇ ਸਹਿਯੋਗ ਨਾਲ ਚੱਲਦਾ। ਕੋਈ ਸਾਡੀਆਂ ਗੱਡੀਆਂ ਨੇ ਜਿਹੜੀਆਂ ਪਿੰਡਾਂ 'ਚ ਜਾਂਦੀਆਂ ਨੇ ਉਗਰਾਹੀ ਕਰਨ, ਉਹਨਾਂ ਦੇ ਸਹਿਯੋਗ ਨਾਲ ਇਸ ਤਰ੍ਹਾਂ ਹੀ ਮਤਲਬ ਕਿ ਇਹੋ ਜਿਹੇ ਸਾਡੇ ਕੋਲ ਪੇਸ਼ੈਂਟ ਜ਼ਿਆਦਾ ਮੈਂਟਲੀ ਅਪਸੈਟ ਨੇ, ਜਿਨ੍ਹਾਂ ਨੂੰ ਆਪਣੇ ਆਪ ਪਤਾ ਹੀ ਨਹੀਂ, ਵਿੱਚੇ ਮਲ ਮੂਤਰ ਵਿੱਚੇ ਕਰਦੇ ਨੇ। ਹੋਰ ਕਈ ਇਹੋ ਜਿਹੇ ਵੀ ਨੇ ਜਿਹੜੇ ਮਲ ਮੂਤਰ ਵੀ ਖਾ ਜਾਂਦੇ ਨੇ, ਇਹੋ ਜਿਹੇ ਪੇਸ਼ੈਂਟ।
ਤਾਂ ਕਿਹਾ ਜਾਏ ਕਿ ਡੋਨੇਸ਼ਨ ਦੇ ਨਾਲ ਇਹ ਆਸ਼ਰਮ ਚੱਲ ਰਿਹਾ ਹੈ। ਠੀਕ ਜੀ, ਵੇਟ। ਅਤੇ ਬਾਬਾ ਜੀ, ਜਿਵੇਂ ਕਿ ਹੁਣ ਇਹ ਦੇਖਦੇ ਹੀ ਆ ਰਹੇ ਹਾਂ ਕਿ ਇੱਕ ਇੱਕ ਕਮਰੇ ਦੇ ਵਿੱਚ 30 30, 35 35 ਪੇਸ਼ੈਂਟ ਬੈਠਾ ਹੈ, ਹੈ ਨਾ? ਅਤੇ ਇਵੇਂ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਹੋਣੀ, ਕਿਉਂਕਿ ਇਕੱਠੇ ਬੈਠ ਕੇ ਇੱਕੋ ਹੀ ਕਮਰੇ ਦੇ ਵਿੱਚ ਰਹਿਣਾ। ਅਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਹੋਰ ਕੀ ਅੱਗੇ ਕਰਨਾ ਚਾਹੁੰਦੇ ਹੋ?
ਇਹਦੇ ਵਾਸਤੇ ਅਸੀਂ ਬਿਲਡਿੰਗ ਦੀ ਉਸਾਰੀ ਸ਼ੁਰੂ ਕੀਤੀ ਪਈ ਆ, ਪਰ ਉਹ ਸਾਡੀ 3-4 ਸਾਲ ਤੋਂ ਰੁਕੀ ਪਈ ਆ, ਕਿਉਂਕਿ ਵਿੱਚ ਕਰੋਨਾ ਆ ਗਿਆ, ਉਸ ਤੋਂ ਬਾਅਦ ਫਿਰ ਆਹ ਹੜ੍ਹ ਹੁੜ੍ਹ ਆ ਗਏ, ਹੋਰ ਕਈ ਮਤਲਬ ਕਿ ਕਿਉਂਕਿ ਸਾਡਾ ਜਦੋਂ ਇਸ ਤਰ੍ਹਾਂ ਮਤਲਬ ਹੜ੍ਹ ਹੁੜ੍ਹ ਆਉਣ ਕਰਕੇ ਕਾਫੀ ਮਤਲਬ ਇਸ ਤਰ੍ਹਾਂ ਹੋਇਆ, ਨੁਕਸਾਨ ਹੋਇਆ, ਕਿਉਂਕਿ ਸੰਗਤ ਦਾ ਜੇ ਕਦੀ ਧਰਨੇ ਲੱਗੇ, ਉਹ ਇਸ ਕਰਕੇ ਵੀ ਸਾਨੂੰ ਬੜਾ ਲੋਸ ਹੋਇਆ। ਉਹਦੇ ਕਰਕੇ ਉਹ ਡੋਨੇਸ਼ਨ ਸਾਡੇ ਕੋਲ ਆਉਂਦੀ ਰਹੀ, ਉਸ ਕਰਕੇ ਰੁਕਿਆ ਪਿਆ ਕੰਮ। ਬਾਕੀ ਜਿਹੜੇ ਤੁਸੀਂ 30 30, 35 35 ਮਰੀਜ਼ ਰੱਖੇ ਪਏ ਨੇ ਅੰਦਰ, ਉਹਦੇ 'ਚ ਇਵੇਂ ਨੇ ਕਿ ਅਸੀਂ ਮਜਬੂਰ ਹਾਂ। ਹੁਣ ਸਾਡੇ ਕੋਲ ਥਾਂ ਨਹੀਂ, ਬਿਲਡਿੰਗ ਹੈ ਨਹੀਂ, ਅਤੇ ਮਰੀਜ਼ ਦਿਨੋਂ ਦਿਨ ਵਧੀ ਜਾਂਦੇ ਨੇ। ਹਰ ਮਹੀਨੇ 4-5 ਮਰੀਜ਼ ਸਾਡੇ ਕੋਲ ਆਉਂਦੇ ਨੇ, ਅਤੇ ਉਸ ਕਰਕੇ ਅਸੀਂ ਆਪ ਪਰੇਸ਼ਾਨ ਹਾਂ। ਅਸੀਂ ਤਾਂ ਸੰਗਤ ਨੂੰ ਇਹੀ ਕਹਿੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਸੇਵਾ ਭੇਜੋ ਇੱਥੇ, ਡੋਨੇਸ਼ਨ ਭੇਜੋ, ਜਿਸ ਨਾਲ ਅਸੀਂ ਬਿਲਡਿੰਗ ਦੀ ਉਸਾਰੀ ਕਰ। ਸਾਨੂੰ ਇਹ ਜ਼ਰੂਰੀ ਨਹੀਂ ਕਿ ਸਾਨੂੰ ਨਗਦ ਮਾਇਆ ਦੇਵੇ, ਅਤੇ ਸਾਨੂੰ ਤਾਂ ਇਹ ਆ ਕਿ ਜਿਵੇਂ ਬਿਲਡਿੰਗ ਦਾ ਮਟੀਰੀਅਲ ਮਟੂਰੀਅਲ ਦੇ ਦੇ, ਜੋ ਸਮਾਨ ਰਾਸ਼ਨ ਆ ਉਹ ਦੇ ਦੇਣ, ਇਸ ਤਰ੍ਹਾਂ ਮਤਲਬ ਕਿ ਸਾਨੂੰ ਦੇ ਦੇਣ, ਅਸੀਂ ਇਸ ਨੂੰ ਵਧੀਆ ਢੰਗ ਨਾਲ ਇਹਦੀ ਸੇਵਾ ਸੰਭਾਲ ਮਰੀਜ਼ਾਂ ਦੀ ਕਰ ਸਕੀਏ।
ਜਿੰਨੀ ਕੁ ਹੈਲਪ ਹੋ ਸਕਦੀ ਹੈ ਉਨੀ ਕੁ ਕੀਤੀ।
ਹਾਂਜੀ ਹਾਂਜੀ, ਸੰਗਤਾਂ।
ਜੀ। ਅਤੇ ਬਾਬਾ ਜੀ, ਕਿਹਾ ਜਾਂਦਾ ਹੈ ਕਿ ਇਸ ਆਸ਼ਰਮ ਦੇ ਵਿੱਚ ਜੋ 11 ਕੁੜੀਆਂ ਨੂੰ ਲੈ ਕੇ ਜਾਂ ਚਲੋ ਵੱਧ ਹੋਣਗੀਆਂ ਵੀ, ਸਮੂਹਿਕ ਵਿਆਹ ਕੀਤੇ ਜਾਂਦੇ ਨੇ, ਅਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਸਾਲ 'ਚ ਦੋ ਵਾਰ ਵਿਆਹ ਕਰਦੇ ਹਾਂ, ਕਿਉਂਕਿ ਇੱਥੇ ਵੱਡੇ ਮਹਾਂਪੁਰਸ਼ਾਂ ਦਾ, ਬਾਬਾ ਮੋਹਨ ਸਿੰਘ ਜੀ ਦੀ ਜਿਹੜਾ ਬਰਸੀ ਮਨਾਉਂਦੇ ਹਾਂ ਇੱਥੇ, ਉਦੋਂ ਅਸੀਂ ਉਹਨਾਂ ਦੀ ਯਾਦਗਾਰ 'ਚ ਅਸੀਂ ਲੜਕੀਆਂ ਦੇ ਵਿਆਹ ਕਰਦੇ ਹਾਂ। ਨਾਲ ਤਾਂ ਇੱਕ ਸਮਾਗਮ ਹੋ ਜਾਂਦਾ ਅਤੇ ਨਾਲ ਪਰਉਪਕਾਰ ਹੋ ਜਾਂਦਾ। ਇਸੇ ਤਰ੍ਹਾਂ ਹੀ ਅਸੀਂ ਇੱਕ ਆਸ਼ਰਮ ਦਾ ਸਥਾਪਨਾ ਦਿਵਸ ਮਨਾਉਂਦੇ ਹਾਂ ਮਈ 'ਚ। ਹੁਣ ਅਸੀਂ 26 ਮਈ ਨੂੰ ਜੋ ਹੈ ਆਖਰੀ ਐਤਵਾਰ ਆ, ਉਦੋਂ ਸਮਾਗਮ ਮਨਾਵਾਂਗੇ, ਉਹਦੇ 'ਚ ਵੀ ਲੜਕੀਆਂ ਦੇ ਵਿਆਹ ਕਰਾਂਗੇ। ਇਸ ਤਰ੍ਹਾਂ ਅਸੀਂ ਸਾਡਾ ਟੀਚਾ ਜਿਹੜਾ 11 ਲੜਕੀਆਂ ਦਾ, ਬਾਕੀ ਜੇ ਜ਼ਿਆਦਾ ਹੋ ਜਾਣ ਅਤੇ ਜ਼ਿਆਦਾ ਵੀ ਕਈ ਵਾਰ ਘੱਟ ਵੀ ਹੋ ਜਾਂਦਾ ਇੱਕ ਅੱਧਾ, ਅਤੇ ਅਸੀਂ ਉਹ ਕਰਦੇ ਰਹਿੰਦੇ ਹਾਂ। ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਰਿਹਾ।
ਜੀ। ਅਤੇ ਬਾਬਾ ਜੀ, ਜਿਵੇਂ ਕਿ ਮਰੀਜ਼ਾਂ ਦੀ ਗੱਲ ਕਰੀਏ ਤਾਂ ਚਲੋ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਪਤਾ, ਹੈ ਨਾ? ਚਲੋ ਕਈ ਮੈਂਟਲੀ ਅਪਸੈਟ ਲਾ ਲਓ ਜਾਂ ਇਹਨਾਂ ਨੂੰ ਦੁਨੀਆਂਦਾਰੀ ਦਾ ਹੁਣ ਜੇ ਕਿਹਾ ਜਾਏ ਤਾਂ ਪਤਾ ਹੀ ਨਹੀਂ ਹੈ ਕਿ ਜਿਵੇਂ ਅੱਗੇ ਤਿਉਹਾਰਾਂ ਦੀ ਗੱਲ, ਜਿਵੇਂ ਹਰ ਇੱਕ ਘਰ ਦੇ ਵਿੱਚ ਵਧੀਆ ਤਰੀਕੇ ਨਾਲ ਵੀ ਮਤਲਬ ਅਗਲਾ ਆਪਣੇ ਪਰਿਵਾਰ ਫੈਮਿਲੀ ਮੈਂਬਰਾਂ ਨੂੰ ਲੈ ਕੇ ਮਨਾਉਂਦੇ ਨੇ, ਤਾਂ ਇਹਨਾਂ ਲਈ ਤੁਸੀਂ ਕੀ ਕਰਦੇ ਹੋ?
ਅਸੀਂ ਸੰਗਤ ਨੂੰ ਇਹ ਬੇਨਤੀ ਕਰਾਂਗੇ ਕਿ ਜਿਵੇਂ ਇਹਨਾਂ ਦੇ ਜਨਮ ਦਿਨ ਆ, ਉਹਨਾਂ ਦੇ ਬੱਚੇ ਦਾ ਜਨਮ ਦਿਨ ਆ, ਠੀਕ ਆ, ਆਪਾਂ ਕੇਕ ਕੂਕ ਕੱਟਦੇ ਹਾਂ ਜਿਹੜੀ ਆਪਣੀ ਆਮ ਪਰੰਪਰਾ, ਅਤੇ ਉਹਦੇ ਲਈ ਅਸੀਂ ਇਹ ਵੀ ਕਹਿੰਦੇ ਕਿ ਜਿੱਥੇ ਤੁਸੀਂ ਇਹ ਕਰਦੇ ਹੋ ਉੱਥੇ ਸਾਡੇ ਉਸ ਤਰ੍ਹਾਂ ਮਾਨਸਿਕ ਸਹਾਇਤਾ ਵੀ ਸਾਡੀ ਕਰੋ, ਜਿਸ ਨਾਲ ਕਿ ਸਾਨੂੰ ਮਤਲਬ ਕਿ ਅਸੀਂ ਉਸ ਸਹਾਇਤਾ ਉਹਦਾ ਜਿਹੜਾ ਖਾਣ ਪੀਣਾ ਦਾ ਉਹ ਖਾ ਲਏ, ਬੱਚਿਆਂ ਨੇ ਖਾ ਲਏ ਅਤੇ ਕੋਈ ਮਰੀਜ਼ਾਂ ਨੇ ਖਾ ਲਏ, ਬਾਕੀ ਜਿਹੜੀ ਉਸ ਤਰ੍ਹਾਂ ਸਾਡੀ ਸਹਾਇਤਾ ਵੈਸੇ ਵੀ ਸਹਿਯੋਗ ਦੇਣ, ਤਾਂ ਜੋ ਬਿਲਡਿੰਗ ਵਾਸਤੇ ਜਾਂ ਰਾਸ਼ਨ ਵਾਸਤੇ ਵੀ ਕੋਈ ਸਹਿਯੋਗ ਦੇਣ।
ਅਤੇ ਬਾਬਾ ਜੀ, ਜਿਵੇਂ ਕਿ ਅਸੀਂ ਚਲੋ ਗਏ ਹਾਂ, ਸਾਰੇ ਪੇਸ਼ੈਂਟ ਨੇ, ਜੋ ਵੀ ਮਰੀਜ਼ ਨੇ, ਸਭ ਨਾਲ ਚਲੋ ਮਿਲ ਕੇ ਆਏ ਹਾਂ, ਦੇਖ ਕੇ ਆਏ ਹਾਂ, ਆਸ਼ਰਮ ਸਾਰਾ ਦੇਖਿਆ ਅੰਦਰੋਂ, ਅਤੇ ਉਹਨਾਂ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਚਲੋ ਕੁਛ ਨੂੰ ਤਾਂ ਨਹੀਂ ਵੀ ਪਤਾ, ਆਪਣੇ ਪਰਿਵਾਰਾਂ ਦਾ ਨਹੀਂ ਪਤਾ, ਕੁਛ ਪਤਾ ਹੀ ਨਹੀਂ ਹੈ, ਅਤੇ ਕੁਛ ਹੈ ਨੇ ਜੋ ਚਲੋ ਦੱਸਦੇ ਨੇ ਹੈ ਨਾ ਆਪਣੇ ਬਾਰੇ ਕਿ ਥੋੜ੍ਹਾ ਬਹੁਤ ਪਤਾ ਹੈ, ਥੋੜ੍ਹਾ ਬਹੁਤ ਨਹੀਂ ਪਤਾ। ਅਤੇ ਉਹਨਾਂ 'ਚੋਂ ਇੱਕ ਮਰੀਜ਼ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਕਿ ਉਹਨਾਂ ਦਾ ਕਹਿਣਾ ਸੀ ਕਿ ਉਹ ਬਾਹਰ ਤੋਂ ਆਏ ਹੋਏ ਨੇ, ਵੀ ਜਿੱਦਾਂ ਲਾ ਲਓ ਕਿ ਬਾਹਰ ਫੋਰਨ ਕੰਟਰੀ ਦੇ ਵਿੱਚ ਰਹਿ ਕੇ ਆਏ ਹੋਏ ਨੇ, ਅਤੇ ਉਹਨਾਂ ਬਾਰੇ ਤੁਸੀਂ ਕੀ ਦੱਸੋਗੇ ਸਾਨੂੰ?
ਉੱਥੇ ਮਤਲਬ ਕੋਈ 7 ਕੁ ਸਾਲ ਦੇ ਕਰੀਬ ਰਿਹਾ।
ਅੱਛਾ ਜੀ।
ਅਤੇ ਇੰਗਲੈਂਡ ਰਿਹਾ ਅਤੇ ਉੱਥੇ ਵੀ ਅਪਸੈਟ ਹੋ ਗਿਆ ਸੀ।
ਅੱਛਾ ਜੀ।
ਅਪਸੈਟ ਹੋਣ ਕਰਕੇ ਫਿਰ ਉਹਦੇ ਵਾਰਸ ਇੱਥੇ ਨੇ, ਮਤਲਬ ਨਵੇਂ ਸ਼ਹਿਰ ਦੇ ਕੋਲ ਆ ਪਿੰਡ ਉਹਨਾਂ ਦਾ, ਅਤੇ ਉੱਥੋਂ ਮਤਲਬ ਕਿ ਫਿਰ ਸਾਡੇ ਕੋਲ ਛੱਡ ਗਏ। ਉਹ ਜਿਉਂ ਛੱਡ ਗਏ ਨੇ, ਉਰੇ ਆਏ ਹੀ ਨਹੀਂ ਦੁਬਾਰਾ ਆਸ਼ਰਮ 'ਚ। ਅਤੇ ਅਸੀਂ ਮਤਲਬ ਕਿ ਉਹਨਾਂ ਨੂੰ ਬੜਾ ਮਤਲਬ ਕਈ ਵਾਰ ਆਖਿਆ ਵੀ ਆ ਕਿ ਅਸੀਂ ਇੱਥੇ ਛੱਡ ਜਾਂਗੇ, ਪਰ ਉਹ ਆਏ ਨੂੰ। ਜਿਹੜਾ ਸਾਡੇ ਕੋਲ ਪੇਸ਼ੈਂਟ ਆ ਜਾਂਦਾ ਜਾਂ ਉਹ ਸਾਡਾ ਇੱਕ ਪਰਿਵਾਰ ਮੈਂਬਰ ਬਣ ਜਾਂਦਾ, ਅਤੇ ਉਹਨੂੰ ਅਸੀਂ ਹੁਣ ਇਹ ਵੀ ਨਹੀਂ ਕਰਦੇ ਕਿ ਅਸੀਂ ਛੱਡ ਆਈਏ ਜਾਂ ਅਸੀਂ ਉਹਨੂੰ ਕੱਢ ਦਈਏ, ਇਹੋ ਜਿਹੀ ਸਾਡੀ ਸਥਿਤੀ ਨਹੀਂ ਹੈਗੀ।
ਜੀ।
ਅਸੀਂ ਚਲੋ ਜਿਹੜਾ ਆ ਗਿਆ, ਜਿਸ ਤਰ੍ਹਾਂ ਲਵਾਰਸ ਵੀ ਅਸੀਂ ਦਾਖਲ ਕਰਦੇ ਹੀ ਹਾਂ ਨਾ, ਉਹ ਵੀ ਅਸੀਂ ਇੱਕ ਲਵਾਰਸ ਕਰਕੇ ਉਹਨੂੰ ਮਤਲਬ ਕਿ ਇੱਥੇ ਰੱਖਿਆ ਪਿਆ।
ਹਾਂਜੀ।
ਉਹ ਬੜਾ ਪਰੇਸ਼ਾਨ ਕਰਦਾ ਕਈ ਵਾਰ ਤਾਂ ਜਦੋਂ ਉਹਨੂੰ ਮਤਲਬ ਕਿ ਉਹ ਅਟੈਕ ਜਿਹਾ ਹੋਵੇ ਨਾ, ਉਦੋਂ ਮਰੀਜ਼ਾਂ ਨੂੰ ਮਾਰਨ ਲੱਗ ਪੈਂਦਾ, ਬਹੁਤ ਮਾਰਦਾ। ਇੱਕ ਹੋਰ ਪੇਸ਼ੈਂਟ ਆ ਉੱਥੇ, ਉਹਦਾ ਨਾਮ ਹੈਗਾ ਚਲੋ ਮੈਨੂੰ ਨਾਂ ਇਸ ਟਾਈਮ ਯਾਦ ਨਹੀਂ ਆ ਰਿਹਾ, ਅਤੇ ਉਹ ਪੇਸ਼ੈਂਟ ਆ, ਉਹਨੇ ਬੋਕਸਰ ਸੀ, ਚੰਡੀਗੜ੍ਹ ਤੋਂ ਆ, ਉਹਨੇ ਸਾਡੇ ਇੱਕ ਮਰੀਜ਼ ਨੂੰ ਮਾਰਤਾ ਸੀ।
ਜੀ। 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 ਅੱਛਾ ਜੀ।
ਅਤੇ ਉਹਨੂੰ ਮੈਂ ਪੁੱਛਿਆ ਤੂੰ ਕਿਉਂ ਮਾਰਿਆ? ਕਹਿੰਦਾ ਇਹ ਮੇਰੀ ਭੈਣ ਨੂੰ ਛੇੜਦਾ ਸੀ। ਇਹ ਜਿਹੀ ਮਤਲਬ ਸਥਿਤੀ ਜਿਹਦੇ ਦਿਮਾਗ 'ਚ ਉਹਨਾਂ ਦੇ ਜੋ ਜੋ ਦੌਰਾ ਪਵੇ ਉਸ ਤਰ੍ਹਾਂ ਮਤਲਬ ਕਿ ਉਹ ਕਰ ਦਿੰਦੇ।
ਅਤੇ ਬਾਬਾ ਜੀ, ਜੇ ਕਿਹਾ ਜਾਂਦਾ ਕਿ ਗੱਲ ਕਰੀਏ ਆਪਾਂ ਕਿ ਜਿਵੇਂ ਜਿਨ੍ਹਾਂ ਦੇ ਪਰਿਵਾਰਿਕ ਮੈਂਬਰ ਛੱਡ ਜਾਂਦੇ ਨੇ ਹੈ ਨਾ, ਫਿਰ ਉਹਨਾਂ ਲਈ ਤਾਂ ਇਹ ਗੱਲ ਹੋ ਜਾਂਦੀ ਹੈ ਕਿ ਚਲੋ ਜਦੋਂ ਸਾਰੀ ਜ਼ਿੰਦਗੀ ਆਪਾਂ ਲਈ ਇੱਕ ਇਨਸਾਨ ਕਮਾਉਂਦਾ ਆਉਂਦਾ, ਆਪਾਂ ਨੂੰ ਸਾਂਭਦਾ ਆਉਂਦਾ ਹੈ ਨਾ ਜੀ, ਅਤੇ ਜਦੋਂ ਉਹਨੂੰ ਸਾਂਭਣ ਦਾ ਟਾਈਮ ਆਉਂਦਾ ਤਾਂ ਇਹ ਹਾਲਾਤ ਉਹਦੇ ਕਰ ਦਿੰਦੇ ਨੇ ਹੈ ਨਾ, ਕਿ ਪਰਿਵਾਰਿਕ ਮੈਂਬਰ ਹੀ ਲਗਾ ਲਓ, ਕਿ ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਦੇਖੋ ਇਵੇਂ ਆ ਕਿ ਸਾਡੇ ਕੋਲ ਨਾ ਜਿਹੜੇ ਆਉਂਦੇ ਨਾ ਪੇਸ਼ੈਂਟ, ਇਹ ਲਾਵਾਰਸ ਹੁੰਦੇ ਨੇ। ਇੱਕ ਤਾਂ ਇਹਨਾਂ 'ਚੋਂ ਸਾਡੇ ਕੋਲ ਜਿਹੜਾ ਜਦੋਂ ਠੀਕ ਹੋ ਜਾਂਦਾ, ਸੈੱਟ ਹੋ ਜਾਂਦਾ, ਕਿਉਂਕਿ ਜਿਹੜੇ ਜਮਾਂਦਰੂ ਉਹ ਤਾਂ ਨਹੀਂ ਹੁੰਦੇ, ਜਿਹੜੇ ਬਾਅਦ 'ਚ ਹੋਏ ਹੁੰਦੇ ਨੇ ਉਹਨਾਂ ਦੀ ਠੀਕ ਹੋਣ ਦੀ ਕੋਈ ਆਸ ਹੁੰਦੀ ਆ। ਜਦੋਂ ਉਹ ਠੀਕ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਅਸੀਂ ਵਾਪਸ ਭੇਜਿਆ। ਇਸ ਤੱਕ ਨੇਪਾਲ ਤੱਕ ਵੀ ਭੇਜੇ ਨੇ। ਇੱਕ ਪੂਰਨੀਆ ਜ਼ਿਲ੍ਹਾ ਉੱਥੇ ਆਪਣੇ ਬਿਹਾਰ 'ਚ ਉੱਥੇ ਭੇਜਿਆ। ਇਸ ਤਰ੍ਹਾਂ ਕਈ ਕਈ ਦੂਰ ਦੂਰ ਤੱਕ ਭੇਜੇ ਨੇ। ਹੁਣੇ ਥੋੜ੍ਹੇ ਦਿਨ ਹੋਏ ਨੇ, ਇੱਕ ਪਟਿਆਲੇ ਸ਼ਹਿਰ ਦੀ ਆ, ਇੱਕ ਹੋਰ ਲੜਕੀ ਆ, ਉਹ ਵੀ ਅਸੀਂ ਪਟਿਆਲੇ ਸ਼ਹਿਰ ਦੀ ਸੀ, ਉਹਨਾਂ ਨੂੰ ਭੇਜਿਆ। ਉਹ ਸਾਡੇ ਕੋਲ ਪੁਲਿਸ ਵਾਲੇ ਛੱਡ ਗਏ ਸੀ। ਅਤੇ ਇਸ ਤਰ੍ਹਾਂ ਮਤਲਬ ਕਿ ਅਸੀਂ ਬੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਮਤਲਬ ਆਪਣੇ ਵੱਲੋਂ ਪੂਰਾ ਕੇਅਰ ਕਰੀਦਾ, ਹਸਪਤਾਲ ਲਿਜਾਈਦਾ, ਦਵਾਈਆਂ ਦਵੂਈਆਂ ਦਵਾਈ ਦੀਆਂ ਨੇ। ਪਰ ਅਸੀਂ ਇਹੀ ਆ ਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਆਪਣੇ ਵੱਲੋਂ।
ਸੋ ਇਸੇ ਤਰ੍ਹਾਂ ਤੁਹਾਨੂੰ ਅਸੀਂ ਹੋਰ ਜਾਣਕਾਰੀ ਦਿੰਦੇ ਰਹਾਂਗੇ। ਬਹੁਤ ਵਧੀਆ ਬਾਬਾ ਜੀ ਇਸ ਆਸ਼ਰਮ ਨੂੰ ਚਲਾ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ। ਜਿੰਨਾ ਕੁ ਸਹਿਯੋਗ ਇਹਨਾਂ ਤੋਂ ਕੀਤਾ ਜਾਂਦਾ, ਓਨਾ ਕੁ ਇਹ ਸਾਂਭ ਰਹੇ ਨੇ ਅਤੇ ਅਸੀਂ ਵੀ ਰਿਕੁਐਸਟ ਕਰਾਂਗੇ ਕਿ ਪਲੀਜ਼ ਇਹਨਾਂ ਦਾ ਸਾਥ ਦਿਓ ਅਤੇ ਮਰੀਜ਼ਾਂ ਦੀ ਦੇਖਭਾਲ ਕਰਨ ਦੇ ਵਿੱਚ ਵੀ ਇਹਨਾਂ ਦਾ ਸਾਥ ਦਿਓ। ਤੁਹਾਡੇ ਸਹਿਯੋਗ ਨਾਲ ਹੀ ਇਹ ਆਸ਼ਰਮ ਚੱਲਦਾ ਰਹੇਗਾ। ਬੇਸਹਾਰਾ ਨੂੰ, ਲੋੜਵੰਦਾਂ ਨੂੰ ਘਰ ਮਿਲੀ ਜਾਏਗਾ, ਖਾਣ ਪੀਣ ਨੂੰ, ਰੋਟੀ ਪਾਣੀ ਉਹਨਾਂ ਦਾ ਚੱਲਦਾ ਰਹੇਗਾ, ਜ਼ਿੰਦਗੀ ਮਿਲਦੀ ਰਹੇਗੀ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।